ਇਹ ਜੀ ਸਵੇਰੇ ਕੋਈ ਜਿਹੜਾ ਟਰੱਕ ਦਾ ਟਰੱਕ ਸੀਗਾ ਇੱਕ ਭਰਿਆ ਟਰਾਲਾ ਮਿੱਟੀ ਦਾ ਸੀਗਾ ਤੇ ਇੱਕ ਗੱਡੀ ਸੀ ਫਾਰਚੂਨ ਆ ਰਹੀ, ਉਹ ਟਰਾਲਾ ਭਰਿਆ ਫਾਰਚੂਨ ਗੱਡੀ ਦੇ ਉੱਤੇ ਡਿੱਗ ਪਿਆ, ਜਿਸ ਨਾਲ ਕਾਫੀ ਟਾਈਮ ਲੱਗ ਗਿਆ ਉਹਨੂੰ। ਮੁੜ ਕੇ ਰਿਕਵਰੀ ਵੈਨਾਂ ਸੱਦ ਕੇ ਲਿਆ ਕੇ ਕੱਢਿਆ, ਕੱਢ ਕੇ ਲਿਆ ਕੇ ਹੁਣ ਬੱਚਿਆਂ ਨੂੰ ਹਸਪੀਟਲ ਲਿਆਂਦਾ ਸੀ, ਉੱਥੇ ਉਹਦੀ ਡੈਥ ਹੋ ਗਈ।
ਸਰ, ਨਾਮ ਕੀ ਹੈ ਜੀ? ਇਹ ਕਿੱਥੇ ਦਾ ਰਹਿਣ ਵਾਲਾ ਹੈ?
ਇਹਦਾ ਨਾਂ ਅਜੀਤ ਮਨਿਆਸ ਹੈ ਜੀ, ਇਹ ਲੱਦੇ ਵਾਲੀ ਦਾ ਰਹਿਣ ਵਾਲਾ।
ਸਰ, ਇੱਧਰ ਕੀ ਕਰਨ ਆਇਆ ਸੀ?
ਇੱਧਰ ਇਹ ਪੜ੍ਹਦਾ, ਟਿਊਸ਼ਨ ਪੜ੍ਹਨ ਵਾਸਤੇ ਆਇਆ।
ਅੱਛਾ ਜੀ। ਸਰ, ਡਰਾਈਵਰ ਫੜ ਲਿਆ ਜਾਂ ਭੱਜ ਗਿਆ?
ਡਰਾਈਵਰ ਅਜੇ ਬੱਚੇ ਨੂੰ ਲੈ ਕੇ ਹਸਪੀਟਲ ਆਏ ਆ, ਕਰ ਰਹੇ ਆ, ਫੜਿਆ ਜਾਏਗਾ ਜਲਦੀ।
ਕੋਈ ਪਤਾ ਲੱਗਾ ਵੀ ਅਹ ਕਿੱਦਾਂ ਟਿੱਪਰ ਨੇ ਮਾਰਿਆ ਸੀ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਓਵਰ ਸਪੀਡ ਸੀਗਾ?
ਇਹ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਮੌਕੇ ਤੇ ਕੋਈ ਸੀਸੀਟੀਵੀ ਫੁਟੇਜ ਜਾਂ ਕੁਝ ਲੱਗਿਆ?
ਉਹ ਚੈੱਕ ਕਰਦੇ ਆ ਜੀ ਹੁਣ।
ਠੀਕ ਹੈ। ਮਾਮਲਾ ਕੀ ਦਰਜ ਕਰ?
ਹੁਣ ਦੇਖਦੇ ਹਾਂ, ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਪਰ ਐਫ I R ਵਿੱਚ
ਇਹ ਮੁ- ਮੁੰਡੇ ਦੀ ਫੈਮਿਲੀ ਬੈਕਗ੍ਰਾਉਂਡ ਦਾ ਪਤਾ ਲੱਗਾ, ਕੌਣ ਸੀਗਾ ਮੁੰਡਾ?
ਕਰ ਰਹੇ ਹਾਂ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਹੁਣ।
ਫੈਮਿਲੀ ਦਾ ਪਤਾ ਲੱਗਿਆ ਕਿੱਥੇ ਦੇ?
ਕਰਦੇ ਹਾਂ ਜੀ ਪਤਾ, ਅਜੇ ਤਾਂ ਕਰ ਰਹੇ ਹਾਂ ਇਨਵੈਸਟੀਗੇਸ਼ਨ।
ਭਾਜੀ, ਅਸੀਂ ਬੱਸ ਦੇ ਵਿੱਚ ਆਉਂਦੇ ਮੋਰੇ ਮੋਰੇ ਆਏ, ਅਸੀਂ ਦੇਖਿਆ ਵੀ ਗੱਡੀ ਉਲਟੀ ਹੋਈ ਹੈ, ਵੀ ਇੰਨਾ ਮੋਰੇ ਦੇਖਿਆ ਵੀ ਫੋਰਚੂਨਰ ਗੱਡੀ ਥੱਲੇ ਉਲਟੀ, ਉਹਦੇ ਉੱਪਰ ਉਲਟੀ। ਅਸੀਂ ਭੱਜ ਕੇ ਥੱਲੇ ਆਏ ਕਿ ਬੰਦਾ ਕਿ ਰਾਤ ਦੀ ਪਲਟੀ ਹੋ ਗਈ, ਪਰ ਨਹੀਂ, ਜੱਸ ਸਾਡੇ ਮੋਰੇ ਮੋਰੇ ਹੋਇਆ, ਪਰ ਅਸੀਂ ਦੇਖਿਆ ਨਹੀਂ ਹੈਗੇ ਅੱਖੀ ਵੀ ਕਿੱਦਾਂ ਹੋਇਆ, ਕਿੱਦਾਂ ਨਹੀਂ ਹੋਇਆ ਹੈਗਾ। ਜਦੋਂ ਅਸੀਂ ਥੱਲੇ ਉਤਰ ਗਏ, ਬੰਦਾ ਵਿੱਚ ਜੀਂਦਾ ਸੀਗਾ। ਅਸੀਂ ਉਹਦੇ ਮੁੰਡਿਆਂ ਨੇ ਇਕੱਠੇ ਹੋ ਕੇ ਤਾਕੀ ਉਹਦੀ ਇੱਕ ਤੋੜ ਕੇ ਭੰਨੀ, ਅਸੀਂ ਸ਼ੀਸ਼ਾ ਭੰਨ ਕੇ ਉਹਨੂੰ ਤਾਕੀ ਨੂੰ ਬਾਹਰ ਕੱਢਿਆ, ਵੀ ਦੇਖਿਆ ਬੰਦਾ ਹੱਥ ਲਾ ਰਿਹਾ ਸੀ। ਬਾਈ ਚਾਂਸ ਉਹਨੇ ਬਾਅਦ ਵਿੱਚ ਹੋਰਨ ਮਾਰਿਆ ਕਰੋ, ਪੰਜ ਸੱਤ ਮਿੰਟ ਹੋਰਨ ਵੱਜਦਾ ਰਿਹਾ। ਉਸ ਤੋਂ ਬਾਅਦ ਉਸਨੇ ਹੋਰਨ ਛੱਡਿਆ ਵਾ, ਜਦੋਂ ਉਹਦਾ ਸਾਹ ਘੁੱਟ ਹੋਇਆ ਵਾ ਜਾਂ ਉਹ ਬੇਹੋਸ਼ ਹੈ ਇਸ ਟਾਈਮ, ਪਤਾ ਨਹੀਂ, ਕਹਿ ਨਹੀਂ ਸਕਦੇ। ਤੇ ਇੱਕ ਸਾਰੇ ਮੁਲਾਜ਼ਮ ਇਕੱਠੇ ਹੋ ਗਏ ਸੀ ਇੱਥੇ ਯਕਦਮ, ਵੀ ਮੁਲਾਜ਼ਮਾਂ ਦੀ ਕੋਈ ਘਾਟ ਨਹੀਂ, ਬਸ ਇਹ ਇੰਨੀ ਘਾਟ ਰਹਿ ਗਈ ਆ ਵੀ ਇਹ ਸਾਨੂੰ ਕੋਈ ਮੌਕੇ ਵਾਸਤੇ ਤੇ ਕੋਈ ਯਕਦਮ ਕੋਈ ਚੀਜ਼ ਨਹੀਂ ਸਾਨੂੰ ਮਿਲੀ ਇਹੋ ਜਿਹਾ ਸਾਧਨ ਵੀ ਜੇ ਅਸੀਂ ਟਰੱਕ ਨੂੰ ਪਲਟ ਕੇ ਆ ਸਾਈਡ ਤੇ ਕਰਕੇ ਉਹ ਬੰਦੇ ਨੂੰ ਵਿੱਚੋਂ ਕੱਢ ਸਕੀਏ। ਜੇਸੀਬੀ ਦੀ ਸਭ ਫੋਨ ਕੀਤੇ, ਮੁਲਾਜ਼ਮਾਂ ਨੇ ਆਉਂਦੇ ਫੋਨ ਕੀਤੇ, ਪਰ ਜੇਸੀਬੀ ਹਜੇ ਤੱਕ ਕੋਈ ਨਹੀਂ ਪਹੁੰਚੀ ਹੈਗੀ।
ਪਤਾ ਲੱਗਾ ਕਿੱਥੋਂ ਬੰਦਾ ਆ ਰਿਹਾ, ਕਿੱਥੇ ਜਾਣਾ ਸੀ, ਪਤਾ ਲੱਗਾ ਕੁਛ?
ਪਤਾ ਕੋਈ ਨਹੀਂ, ਗੱਡੀ ਜਲੰਧਰ ਨੰਬਰ ਗੱਡੀ ਹੈ, ਜਲੰਧਰ ਦਾ ਹੀ ਹੋ ਸਕਦਾ, ਲੋਕਲ ਬੰਦਾ ਹੀ ਹੋ ਸਕਦਾ।
ਲਾਇਆ ਲਾਇਆ ਜਾਂਦਾ ਜਾਂਦਾ। ਬੜਾ ਹੱਥ ਬੈਲਟ ਬੈਲਟ ਬੈਲਟ, ਐਂਬੂਲੈਂਸ ਪਲਸ ਹੈ, ਪਲਸ ਹੈ।